ਕਿਉਂ ਝੂਠੇ ਹੱਥ ਲਾਏ ਨੇ ਚਾਚਾ ਯਾਰ?
ਆ ਵੱਡਾ ਜਥੇਦਾਰ ਆ, ਮੇਰੇ ਤਾਂ ਵੰਡ ਅੱਧੀ ਅੱਧੀ ਵੰਡ ਬਾਈ।
ਓ ਯਾਰ ਬਿੰਦ ਕਬਾਜ ਹੈ ਉਹ ਦੇ ਲੈ ਬਣ ਲੈ ਫੜ।
ਮੈਂ ਨਹੀਂ ਬਾਈ, ਮੈਂ ਤੇਥੋਂ ਨਹੀਂ ਵੰਡਾਉਂਦਾ, ਸਾਂਝੇ ਬੰਦੇ ਤੋਂ ਵੰਡਾਵਾਂਗੇ। ਵੱਡਾ ਹੁਸ਼ਿਆਰ ਆ ਬਾਈ, ਉਰੇ ਆਈ ਯਾਰ ਮਾੜਾ ਜਿਹਾ।
ਸਾਂਝਾ ਬੰਦਾ ਹੁਣ ਕਿੱਥੋਂ ਲਿਆ ਮੈਂ?
ਉਹ ਕਿਉਂ ਲੜੀ ਜਾਂਦੇ ਓਏ?
ਓ ਮੂੰਗਫਲੀ ਆ ਯਾਰ।
ਉਹ ਲੜੋ ਨਾ ਪੁੱਤ, ਕਾਹਦੇ ਪਿੱਛੇ ਚਾਚਾ ਤੇ ਐਵੇਂ ਲੜੀ ਜਾਂਦੇ?
ਲੈ ਤੂੰ ਤੂੰ ਵੰਡ ਦੇ ਚਾਚਾ, ਤੂੰ
ਬ- ਆਇਆ ਬੂਟੇ ਲੈ, ਐਵੇਂ
ਲਿਆ ਬਾਈ।
ਵੰਡ ਦੇ ਚਾਚਾ।
ਹੀ ਲੜੀ ਜਾਂਦੇ ਹੋ। ਲੈ ਬੜੀ ਗੱਲ ਐ ਵੰਡਣ ਦੀ, ਬਾਂਦਰਾਂ ਨੂੰ ਬਿ- ਬਿੱਲੀਆਂ ਨੂੰ ਬਾਂਦਰ ਨੇ ਵੀ ਵੰਡ ਕੇ ਦਿੱਤੀ ਸੀ। ਬਸ ਹੁਣ
ਲੈ ਭੈਣ ਦੇ ਬੰਦਿਆ, ਆ ਤੂੰ ਹੀ ਮਾਰਿਆ ਸੁੱਕੀਏ।
ਆਹ ਕੀ ਓਏ, ਕੀ ਗੱਲ ਓਏ?
ਉਹ ਹੁਣ ਵੰਡ ਕੇ ਜੂਠੇ ਹੱਥ ਲੱਗ ਗਏ ਹੁਣ ਇਹ ਤੇ ਉਹ ਜੂਠੀ ਖਾਏਗਾ ਸਾਡੀ ਓਏ।
ਆ ਕੀ ਓਏ? ਆ ਦੇਖੀ,
ਜਮੀ ਸ਼ਰਮ ਲਾ ਰਹੀ ਭਾਈਆਂ ਚ ਆਪਣੇ ਬੱਟ ਪਵਾਉਂਦਾ ਚਾਚੇ ਭਤੀਜੇ ਚ।
ਉਹ ਲੈ ਦੇਖੀ,
ਹਾਂ ਜਮਾ ਪਵਾਉਂਦਾ ਭਰਾਵਾ,
ਆ ਲੈ ਪਾ ਆਪ ਹੀ ਵੰਡ ਲਾਂਗੇ।
ਉਹ ਜੂਠੀ ਓਏ ਖਾਣ ਦੀ ਕਿਆ ਜੂਠੀ ਕਿਉਂ ਕੰਜਰ ਤੋਂ ਖਾਈ ਜਾਂਦੇ ਹੋ?
ਆਪਾਂ ਆਪ ਹੀ ਵੜ ਲਾਂਗੇ।
ਹਾਂ
ਲਿਆ ਬਈ ਯਾਰ ਆਪ ਹੀ।
ਫਿਰ ਇੰਨੇ ਝਗੜੇ 'ਚ ਮੈਨੂੰ ਪਾਇਆ, ਮੇਰਾ ਵੀ ਹਿੱਸਾ ਮੈਨੂੰ ਦੇ ਹੀ ਦਿਓ ਲਿਆ।
ਲੈ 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 ਜਾ ਪਰਾਂ ਜਾ।
ਆਪਾਂ ਜਾ ਪਰਾਂ ਜਾ ਯਾਰ, ਤੂੰ ਤਾਂ ਸਾਡੀ ਢੂਹੀ ਮਾਰ ਕੇ ਪਾਰ ਗਿਆ।
ਓਏ ਇੱਕ ਡੱਬਾ।